ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਵਿੰਦਰ ਭੱਟੀ ਤੇ ਮੇਰੇ ਨਾਲ ਮੇਰੇ ਦੋਸਤ ਮੇਰੇ ਬ੍ਰਦਰ ਐਡਵੋਕੇਟ ਕੇਤਨ ਸ਼ਰਮਾ ਜੀ ਜੋ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਦੋਂ ਅਸੀਂ ਇਹ ਫਰਿਆਦ ਲੈ ਕੇ ਬਾਬਾ ਜੀ ਕੋਲ ਗਏ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਦੇਖਦੇ ਹੋਏ ਅਸੀਂ ਆਹ ਕੁਝ ਕਰਨਾ ਚਾਹੁੰਦੇ ਆ ਤਾਂ ਸਾਡੇ ਅੰਦਰ ਵੀ ਕਿਤੇ ਨਾ ਕਿਤੇ ਜਿਹੜੇ ਲੋਕ ਇਹਨਾਂ ਲੋਕਾਂ ਨੇ ਕੁਝ ਤਥਾ ਕਤਿਤ ਰੋਂਦੇ ਠੇਕੇਦਾਰਾਂ ਨੇ ਜਿਹੜਾ ਸਾਡੇ ਅੰਦਰ ਡਰ ਭੈ ਦਾ ਮਾਹੌਲ ਪੈਦਾ ਕੀਤਾ ਸੀ ਸਾਡੇ ਦੋਨਾਂ ਦੇ ਅੰਦਰ ਵੀ ਉਹ ਕਿਤੇ ਨਾ ਕਿਤੇ ਡਰ ਸੀ ਪਰ ਜਦੋਂ ਅਸੀਂ ਬਾਬਾ ਜੀ ਕੋਲ ਪਹੁੰਚੇ ਬਾਬਾ ਜੀ ਨਾਲ ਅਸੀਂ ਗੱਲ ਕੀਤੀ ਬਾਬਾ ਜੀ ਨੂੰ ਆਪਣੀ ਅਸੀਂ ਬਾਬਾ ਕੁਲਵਿੰਦਰ ਸਿੰਘ ਜੀ ਨੂੰ ਅਸੀਂ ਆਪਣੀ ਦਿਲ ਦੀ ਗੱਲ ਦੱਸੀ ਉਦੋਂ ਸਾਨੂੰ ਇੰਨਾ ਪਰਮਾ ਹੁੰਗਾਰਾ ਮਿਲਿਆ ਇੰਨਾ ਅਸ਼ੀਰਵਾਦ ਇੰਨਾ ਸਨੇਹ ਮਿਲਿਆ ਕਿ ਇਹਨਾਂ ਨੇ ਸਾਡੀ ਗੱਲ ਬੜੇ ਪਿਆਰ ਨਾਲ ਸੁਣੀ ਸਾਨੂੰ ਬੜੀਆਂ ਗੱਲਾਂ ਸਮਝਾਈਆਂ ਸਾਡੇ ਅੰਦਰੋਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਪਾੜ ਪਾਣ ਵਾਲੇ ਕੁਝ ਇੱਕ ਲੋਕ ਨੇ ਬਾਕੀ ਤਾਂ ਜਿਹੜਾ ਸਾਡਾ ਸਮਾਜ ਹੈ ਉਹ ਹਮੇਸ਼ਾ ਤੋਂ ਇਕੱਠਾ ਹੈ ਤੇ ਇਕੱਠਾ ਹੀ ਰਹੇਗਾ ਉਸ ਤੋਂ ਵੱਡੀ ਗੱਲ ਉਦੋਂ ਹੋਈ ਜਦੋਂ ਮੈਂ ਪ੍ਰਵਿੰਦਰ ਪੱਡੀ ਤੇ ਮੇਰੇ ਨਾਲ ਐਡਵੋਕੇਟ ਕੇਤਨ ਜੀ ਜਦੋਂ ਬਾਬਾ ਜੀ ਦਾ ਅਸ਼ੀਰਵਾਦ ਲੈ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਲਦੀਪ ਸਿੰਘ ਗੜਗੱਜ ਦੀ ਗੜਗੱਜ ਜੀ ਦੇ ਕੋਲ ਪਹੁੰਚੇ ਆ ਉਦੋਂ ਵੀ ਸਿੰਘ ਸਾਹਿਬ ਨੇ ਇੰਨਾ ਪਿਆਰ ਦੇ ਨਾਲ ਸਾਡੇ ਨਾਲ ਮਨਿੰਦਰ ਜੀ ਵੀ ਸੀ ਸਿੰਘ ਸਾਹਿਬ ਸਾਡੇ ਨਾਲ ਮਨਿੰਦਰ ਸਿੰਘ ਜੀ ਵੀ ਸੀਗੇ ਉਦੋਂ ਉਹਨਾਂ ਨੇ ਇੰਨੇ ਪਿਆਰ ਨਾਲ ਸਾਨੂੰ ਗਲੇ ਲਾਇਆ ਤੇ ਇੰਨਾ ਸਾਨੂੰ ਉਹਨਾਂ ਨੇ ਸਨੇਹ ਦੇ ਨਾਲ ਹਰ ਚੀਜ਼ ਪਿਆਰ ਦੇ ਨਾਲ ਸਮਝਾਈ ਤੇ ਐਡਾ ਸਹਿਯੋਗ ਇੱਦਾਂ ਸਹਿਯੋਗ ਸ਼ਾਇਦ ਮੈਂ ਆਪ ਦੇ ਮੈਂ ਵੀ ਬਹੁਤ ਜਥੇਵੰਦੀਆਂ ਦੇ ਵਿੱਚ ਵਿਚਰਿਆ ਰਿਹਾ ਬੜਾ ਕੁਛ ਹੈ ਅਸੀਂ ਵੀ ਰਹੇ ਹਾਂ ਮੈਂ ਔਰ ਕੇਤਨ ਜੀ ਰਹੇ ਹਾਂ ਐਡਾ ਪਿਆਰ ਔਰ ਸਹਿਯੋਗ ਐਡਾ ਸਾਨੂੰ ਉਮੀਦ ਨਹੀਂ ਸੀ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਔਰ ਸਹਿਯੋਗ ਦਿੱਤਾ ਹੈ ਤੇ ਮੈਂ ਅੱਜ ਮੈਂ ਔਰ ਕੇਤਨ ਅਸੀਂ ਦੋਨੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਆ ਹਿੰਦੂ ਭਰਾਵਾਂ ਦੇ ਅੱਗੇ ਆ ਸਨਾਤਨੀ ਜਥੇਵੰਦੀਆਂ ਦੇ ਅੱਗੇ ਕਿ ਭਰਾਵੋ ਜਥੇਬੰਦੀਆਂ ਤਾਂ ਬਹੁਤ ਹੋ ਗਈਆਂ ਇੱਕ ਵਾਰ ਇਕੱਠੇ ਹੋ ਕੇ ਇਹ ਧਰਮ ਦੇ ਕੁਛ ਤਥਾ ਕਤਿਤ ਵੈੰਬੂ ਠੇਕੇਦਾਰਾਂ ਨੂੰ ਨਾਲ ਦੀ ਨਾਲ ਧਰਮ ਦੇ ਨਾਂ ਤੇ ਇਹ ਪਾੜ ਪਾਣ ਵਾਲੇ ਦਰਾਰ ਪਾਣ ਵਾਲੇ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਇਕੱਠੇ ਹੋ ਕੇ ਅਸੀਂ ਏਕੇ ਦਾ ਮੈਸੇਜ ਲੋਕਾਂ ਨੂੰ ਦੇ ਸਕੀਏ ਜੀ ਸਨਾਤਨਤਰੰਤੇ ਜਥੇਦਾਰਾਂ ਦੇ ਨਾਲ ਉਹਨਾਂ ਦੇ ਨਾਲ ਕਾਫੀ ਲੋਕ ਸਾਡੇ ਨਾਲ ਇਸ ਵਕਤ ਸਾਡੇ ਨਾਲ ਟੱਚ ਦੇ ਵਿੱਚ ਨੇ ਹੋਰ ਜਿਹੜੇ ਸਾਡੇ ਸਨਾਤਨਤਰੰਦੇ ਵੱਡੇ ਜਿਹੜੇ ਲੋਕ ਹੈਗੇ ਆ ਸਤਿਕਾਰਯੋਗ ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ ਕਿਉਂਕਿ ਇਹ ਯਾਤਰਾ ਤੋਂ ਪਹਿਲਾਂ ਪਹਿਲਾਂ ਅਸੀਂ ਨਵੰਬਰ ਤੱਕ ਇਹ ਯਾਤਰਾ ਅਸੀਂ ਸ਼ੁਰੂ ਕਰਨੀ ਹੈ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਿਆਂ ਤੱਕ ਕੁਝ ਨਾਲ ਫੋਨ ਰਾਹੀਂ ਗੱਲ ਹੋ ਚੁੱਕੀ ਹੈ ਕੁਝ ਲੋਕ ਟੱਚ ਦੇ ਵਿੱਚ ਨੇ ਕੁਝ ਲੋਕਾਂ ਕੋਲ ਜਿਹੜੇ ਮਹਾਨ ਸੰਤ ਨੇ ਉਹਨਾਂ ਕੋਲ ਜਾ ਕੇ ਅਸੀਂ ਪ੍ਰਿਆ ਇਹਨਾਂ ਵੀ ਲਗਾ ਰਹੇ ਹਾਂ ਕੀ ਕਹਿਣਾ ਚਾਹੋਗੇ ਜੀ ਕਿਹੜੇ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਯਾਤਰਾ ਇਹ ਇਹ ਨਵੰਬਰ ਦੇ ਵਿੱਚ ਸ਼ੁਰੂ ਹੋਏਗੀ ਦਾ ਡੇਟ ਅਸੀਂ ਬੜੀ ਜਲਦੀ ਅਸੀਂ ਤੁਹਾਨੂੰ ਦੱਸਾਂਗੇ ਰੂਟ ਮੈਪ ਪਲਾਨ ਦੱਸਾਂਗੇ ਕਿਉਂ ਕਿ ਸਾਡੇ ਸਿੰਘ ਸਾਭਾ ਵੱਲੋਂ ਹੋਰ ਵੀ ਕੋਈ ਧਰਮ ਯਾਤਰਾ ਕੱਢੀਆਂ ਜਾਂਦੀਆਂ ਕਿਉਂਕਿ ਬਹੁਤ ਵੱਡਾ ਇਹ ਦਿਨ ਹੁੰਦਾ ਹੈ 350 ਸਾਲਾ ਮਨਾਇਆ ਜਾ ਰਿਹਾ ਹੈ ਅਸੀਂ ਬੜੀ ਜਲਦੀ ਉਹਦੀ ਡੇਟ ਦੱਸਾਂਗੇ ਕਿਉਂ ਕਿ ਜਿਹੜੇ ਉਹ ਸਾਡੇ ਸਿੰਘ ਸਾਹਿਬ ਜਿਹੜੇ ਹੋਰ ਜਿਹੜੇ ਜਥੇ ਕੱਢ ਰਹੇ ਨੇ ਉਹਨਾਂ ਨਾਲ ਕਿਤੇ ਡੇਟਸ ਕਲੈਸ਼ ਨਾ ਹੋ ਜਾਣ ਇਸ ਕਰਕੇ ਅਸੀਂ ਉਸ ਤਰੀਕੇ ਦੇ ਨਾਲ ਸਾਰਾ ਇਹ ਰੂਟ ਪਲਾਨ ਬਣਾ ਕੇ ਬੜੀ ਜਲਦੀ ਪ੍ਰੈਸ ਨੂੰ ਦੱਸਾਂਗੇ ਗੁਰਦੇ ਜਵੇ ਬਦੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਜਰਨੈਲ ਸਹਬਜ਼ਾਦਾ ਬਾਬਾ ਜੀ ਹਾਰ ਸਿੰਘ ਬਾਬਾ ਜੀਵਨ ਸਿੰਘ ਨਿਹੰਗ ਸਿੰਘ ਖਾਲਸਾ ਦਲ ਚਮਕੌਰ ਸਾਹਿਬ ਦਾਸ ਜਹਦਰ ਬਾਬਾ ਕਲਵਿੰਦਰ ਸਿੰਘ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸਤਾਵਲੀ 350 ਸਾਲਾਂ ਗੁਰੂ ਤੇਗ ਬਹਾਦਰ ਪਾਸ਼ਾ ਦੀ ਆ ਰਹੀ ਆ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਡੇ ਕੋ ਚੇਤਨ ਜੀ ਪ੍ਰਵਿੰਦਰ ਭੱਟੀ ਪ੍ਰਵਿੰਦਰ ਪੱਟੀ ਜੀ ਚੇਤਨ ਸ਼ਰਮਾ ਕੀਤਨ ਸ਼ਰਮਾ ਜੀ ਬੜੀ ਚੜ੍ਹਦੀ ਗਲਾ ਦੇ ਵਿੱਚ ਇਹ ਕਈ ਦਿਨ ਪਹਿਲਾਂ ਆਏ ਸੀਗੇ ਜਿਹੜੇ ਕਿ ਇਹਨਾਂ ਨੇ ਇਹ ਗੁਰਮਤਾ ਕੀਤਾ ਸੀ ਵੀ ਅਸੀਂ ਗੁਰੂ ਤੇਗ ਬਹਾਦਰ ਪਾਸ਼ਾ ਦਾ 350 ਸਾਲਾ ਸਤਾਬਲੀ ਮਨਾਉਣੀ ਚਾਹੁੰਦੇ ਆ ਬੜੀ ਚੜ੍ਹਦੀ ਗਲਾ 'ਚ ਉਸੇ ਆਧਾਰ 'ਤੇ ਸਾਡੇ ਕੋ ਪਹੁੰਚਿਆ ਫਿਰ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਕਲਦੀਪ ਸਿੰਘ ਜੀ ਗੜਗਾਜ ਜਿਹੜੇ ਮੌਜੂਦਾ ਜਹਦਰ ਅਕਾਲ ਤਖਤ ਸਾਹਿਬ ਦੇ ਉਹਨਾਂ ਨੂੰ ਮਿਲੇ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬ ਨੂੰ ਮਿਲੇ ਜਣੀ ਸਾਰੀ ਮੀਟਿੰਗ ਹੋਈ ਏ ਵੀ ਜਿਹੜਾ ਗੁਰੂ ਤੇਗ ਬਹਾਦਰ ਪਾਸ਼ਾ ਦੀ ਸਤਾਬਲੀ ਇਹਨਾਂ ਨੇ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੋਂ ਲੱਗ ਕੇ ਜਿਵੇਂ ਪੜੌਂਪੜਾ ਹੁੰਦਿਆ ਹੋਇਆ ਸੀਸਗਾਂ ਸਾਹਿਬ ਚੰਦਰੀ ਚੌਂਕ ਪਹੁੰਚੇਗੀ ਸਾਰੇ ਆਪਾਂ ਚੜ੍ਹਦੀ ਕਲਾ ਦੇ ਸੰਜੋਗ ਕਰੀਏ ਕਿਉਂਕਿ ਨਿਸ਼ਾਨ ਸਾਹਿਬਾਂ ਦੀ ਗਵਾਹੀ ਦੇ ਹੇਠ ਪੰਜ ਪਿਆਰਿਆਂ ਦੀ ਗਵਾਹੀ ਦੇ ਹੇਠ ਸਨਤਨ ਗੁਰੂਗ੍ਰਾਮ ਸਾਹਿਬ ਦੀ ਛਤਰ ਸ਼ਾਏ ਦੇ ਹੇਠੇ ਜਿਹੜਾ ਕਿ ਸਤਾਵਲੀ ਮਨਾਈ ਜਾਣੀ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਸਨਾਤਨ ਧਰਮ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ ਕਿਉਂਕਿ ਸਾਰੇ ਆਪਾਂ ਇੱਕੋ ਹੀ ਸਿੱਖ ਕੌਮ ਸਾਰਾ ਪੰਥ ਨਿਹੰਗ ਸਿੰਘ ਜਥੇਬੰਦੀਆ ਸੰਪਰਦਾਵਾਂ ਸਾਰੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਗੁਰੂ ਤੇਗ ਬਹਾਦਰ ਪਾਸ਼ਾ ਦਾ 350 ਸਾਲਾ ਸਤਾਵਲੀ ਨੂੰ ਮੁੱਖ ਰੱਖਦੇ ਆਇਆ ਜਿਹੜਾ ਕਿ ਗੁਰੂ ਤੇਗ ਬਹਾਦਰ ਪਾਸ਼ਾ ਦਾ ਨਗਰ ਕੀਰਤਨ ਲੈ ਕੇ ਦਿੱਲੀ ਚਾਂਦਨੀ ਚੌਕ ਪਹੁੰਚਣਾ ਆਪਾਂ ਕਿੰਨੇ ਸਾਲ ਦੇਖੋ ਸੰਗਤ ਗੁਰੂ ਦੀ ਕਿਰਪਾ ਹੁੰਦੀ ਆ ਤੇ ਸਾਰੇ ਬੜੀ ਚੜ੍ਹਦੀ ਕਲਾ 'ਚ ਇਹ ਪ੍ਰਚਾਰ ਕਰ ਰਹੇ ਆ ਕਿਉਂਕਿ ਧਰਮ ਕੋਈ ਛੋਟੇ ਨਹੀਂ ਹੁੰਦੇ ਹੈਗੇ ਜਦੋਂ ਸਾਰਿਆਂ ਨੇ ਏਕਤਾ ਦਾ ਸੰਦੇਸ਼ ਦੇਣਾ ਹੋਵੇ ਕਿਉਂ ਗੁਰੂ ਤੇਗ ਬਹਾਦਰ ਪਾਸ਼ਾ ਦੀ ਉਹ ਕੁਰਬਾਨੀ ਆ ਜਿਹੜੀ ਆਪਾਂ ਸੋਚ ਵੀ ਨਹੀਂ ਸਕਦੇ ਏਡੀ ਵੱਡੀ ਐਡਾ ਵੱਡਾ ਭਰਾ ਐ ਐਡਾ ਵੱਡਾ ਪ੍ਰਾਲਾ ਕਰਕੇ ਆਪਾਂ ਚੜ੍ਹਦੀ ਕਲਾ 'ਚ ਜਿਵੇਂ ਹੁਣ ਇਹਨਾਂ ਦੀ ਮੰਗ ਆ ਵੀ ਜਿਹੜਾ ਭਾਰਤ ਮਾਲਾ ਰੋਡ ਜਾਂ ਵੱਡੇ ਰੋੜੇ ਗੁਰੂ ਤੇਗ ਬਹਾਦਰ ਪਾਸ਼ਾ ਦੇ ਨਾਂ ਤੇ ਰੱਖੇ ਜਾਣ ਜਿਹੜਾ ਗੁਰੂ ਤੇਗ ਬਹਾਦਰ ਪਾਸ਼ਾ ਦਾ ਇਤਿਹਾਸ ਉਹ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਪੜਾਇਆ ਜਾਵੇ ਤੇ ਆਉਣ ਵਾਲੇ ਸਾਡੀਆਂ ਪੀੜ੍ਹੀਆਂ ਨੂੰ ਸਾਡੀਆਂ ਨਸਲਾਂ ਨੂੰ ਪਤਾ ਲੱਗੇ ਵੀ ਸਾਡੇ ਵਾਸਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ ਕੁਰਬਾਨੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਸ਼ਰਮਨੀ ਜਰਨੈਲ ਬਾਬਾ ਜੀਵਨ ਸਿੰਘ ਜੀ ਜਿਹੜੇ ਗੁਰੂ ਤੇਗ ਬਹਾਦਰ ਪਾਸ਼ਾ ਦਾ ਸੀਸ ਲੈ ਕੇ ਪੜਾਉ ਪੜਾਈ ਕਿਹੜੇ ਹਾਲਾਤ ਦੇ ਨਾਲ ਅਨੰਦਪੁਰ ਸਾਹਿਬ ਪਹੁੰਚੇ ਸੀ ਹਾਂਜੀ ਹਾਂਜੀ ਸਿੰਘ ਸਾਹਿਬ ਗਿਆਨੀ ਕਲਬੀ ਕਲਦੀਪ ਸਿੰਘ ਗੜਗੱਜ ਜੀ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਕੱਲ ਨਾਲ ਮਨਿੰਦਰ ਸਿੰਘ ਜੀ ਬਾਬਾ ਮਾਨ ਸਿੰਘ ਜੀ ਸਾਰੇ ਜਾ ਕੇ ਆਏ ਆ ਉਹਨਾਂ ਨੇ ਬੜੀ ਚੜ੍ਹਦੀ ਕਲਾ 'ਚ ਇਹਨਾਂ ਨੂੰ ਭਰੋਸਾ ਦਿੱਤਾ ਵੀ ਕਾਲ ਤੱਕ ਸਾਥ ਤੋਂ ਜਿਹੜੇ ਵੀ ਸੰਯੋਗ ਦੀ ਲੋੜ ਏ ਚੜ੍ਹਦੀ ਗਲਾ 'ਦੇ ਵਿੱਚ ਸਾਰਾ ਉਹਨਾਂ ਵੱਲੋਂ ਸੰਯੋਗ ਦਿੱਤਾ ਜਾਏਗਾ ਜਿੱਥੇ ਕੋਈ ਕਿਸੇ ਚੀਜ਼ ਦੀ ਲੋੜ ਏ ਕਹਿੰਦੇ ਚੜ੍ਹਦੀ ਗਲਾ 'ਚ ਰਹਿ ਕੇ ਤੇ ਉਸੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਚੜ੍ਹਦੀ ਗਲਾ 'ਚ 350 ਸਾਲਾ ਸਤਾਬਲੀ ਮਨਾਉ ਸਮੁੱਚੀ ਸੰਗਤ ਨੂੰ ਇਹ ਹੀ ਬੇਨਤੀ ਆ ਵੀ ਆਪਾਂ ਚੜ੍ਹਦੀ ਗਲਾ ਦੇ ਵਿੱਚ ਪਹਿਲੀ ਵਾਰ ਇੱਕ ਸਨਾਤਨ ਧਰਮ ਵੱਲੋਂ ਵੀ ਬੜਾ ਵੱਡਾ ਸੰਯੋਗ ਕੀਤਾ ਜਾ ਰਿਹਾ ਹੈ ਆ ਸਾਡੇ ਭਰਾ ਬੈਠੇ ਨੇ ਬੜੀ ਚੜ੍ਹਦੀ ਕਲਾ ਦੇਖੋ ਗੁਰੂ ਤੇਗ ਬਹਾਦਰ ਪਾਸ਼ਾ ਦੇ ਕਰਕੇ ਜਿਹੜਾ ਤਿਲਕ ਟਿੱਕਾ ਸਾਰਾ ਕੁਝ ਜਿਹੜਾ ਬਚਿਆ ਸੀ ਇਸ ਕਰਕੇ ਸਾਰੇ ਤਗੜੇ ਹੋ ਕੇ ਇਹਨਾਂ ਦਾ ਸੰਜੋਗ ਕਰੋ ਤਗੜੇ ਹੋ ਕੇ ਜਿਹੜਾ ਕਿ ਇੱਡੀ ਕਿ ਚੜ੍ਹਦੀ ਕਲਾ ਦੇ ਵਿੱਚ ਜਿਹੜੀ 350 ਸਾਲਾਂ ਸਤਾਬਲੀ ਮਨਾਈ ਜਾਵੇ ਤੇ ਜਿਹੜੀ ਇਹਨਾਂ ਦੀ ਸਾਰੀਆਂ ਮੰਗਾ ਮੰਨੀਆਂ ਜਾਣ ਤੇ ਆਉਣ ਵਾਲੇ ਟਾਈਮ ਤੇ ਜਿਵੇਂ ਪੀਐਮ ਹੋਗਾ ਜਿੰਨੇ ਵੀ ਰਾਜ ਰਾਜ ਪੈਂਦੇ ਆ ਉਹ ਸਾਰੇ ਬੜੀ ਚੜ੍ਹਦੀ ਕਲਾ 'ਚ ਗੁਰੂ ਤੇਗ ਬਹਾਦਰ ਪਾਸ਼ਾ ਦੇ ਜਿਹੜੀ ਨਗਰ ਕੀਰਤਨ ਜਾਣਾ ਉਹਦਾ ਸਵਾਗਤ ਕਰਨ ਤੇ ਸਾਰੇ ਏਕੇ ਦਾ ਸੰਦੇਸ਼ ਦਈਏ ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ